ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ the note ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂਗੇ ਤੁਹਾਨੂੰ 8 ਜੀ, ਦੋ ਝੋਟੀਆਂ ਸੂਈਆਂ ਸਵਾਈਆਂ ਤੇ 3 6 ਦਿਖਾਵਾਂਗੇ ਬਹਿੜਾਂ। ਵਿੱਚੋਂ ਕੁਛ ਸੂਈਆਂ ਵੀਆਂ ਵੀ ਆ ਤੇ ਵਿੱਚੋਂ ਕੁਛ ਗੱਭਣ ਵੀ ਆ। ਸਾਰੀਆਂ ਦੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਓ। ਚੰਗੀ ਤੋਂ ਚੰਗੀ ਬੈੜ ਤੁਸੀਂ ਇੱਥੋਂ ਖਰੀਦ ਸਕਦੇ ਆ ਜੀ, ਤੇ ਮੰਡੀ ਵਾਲਾ ਮਾਹੌਲ ਹੀ ਆ ਘਰੇ, ਜਿੰਨੇ ਪਸ਼ੂ ਤੁਸੀਂ ਮਰਜ਼ੀ ਖਰੀਦ ਸਕਦੇ ਆ। ਤੇ ਬਾਕੀ ਦੀ ਚੰਗੀ ਤੋਂ ਚੰਗੀ ਬੈੜ ਆ ਤੇ ਚੰਗੀ ਤੋਂ ਚੰਗੀ ਮੱਝ ਆ। ਗੱਲਬਾਤ ਸਾਰੀ ਬਾਈ ਪ੍ਰਗਟ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਪ੍ਰਗਟ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
7973791865 ਜੀ।
ਪਿੰਡ ਜੀ?
ਪਿੰਡ ਮੌੜ ਨਾਭਾ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ?
ਤਹਿਸੀਲ ਤਪਾ ਜੀ, ਜ਼ਿਲ੍ਹਾ ਹਾਂਜੀ, ਨੇੜੇ ਤਪਾ ਪੈ ਜਾਂਦਾ ਜੀ, ਸਹਿਣਾ ਪੈ ਜਾਂਦਾ, ਭਦੌੜ।
ਨੇੜੇ ਆਪਣੇ?
ਹਾਂਜੀ ਹਾਂ, ਹਾਂ, ਬਰਨਾਲਾ ਵੀ ਨੇੜੇ ਜੀ, 18 ਕਿਲੋਮੀਟਰ
ਭਦੌੜੇ ਕੋਲੇ ਆ ਗਏ ਤੇ ਬਰਨਾਲਾ ਵੀ ਨਜ਼ਦੀਕ। ਓਕੇ ਜੀ। ਤੇ ਬਾਈ ਪ੍ਰਗਟ, ਕਿਵੇਂ ਰਹਿੰਦਾ ਆਪਣੀ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜਾਨਵਰ ਅੱਜ ਕਿੰਨੇ ਦਿਖਾਉਣੇ ਆ?
ਜਾਨਵਰ ਅੱਜ ਆਪਾਂ ਦਿਖਾਉਣਾ ਜੀ ਦੋ ਮੱਝਾਂ ਜੀ, ਛੇ ਗਾਈਆਂ ਜੀ।
ਤੇ ਪਹਿਲਾਂ ਆਪਾਂ ਮੱਝ ਤੋਂ ਸਟਾਰਟਿੰਗ ਕਰ ਲਈਏ ਜਿਹੜੀ ਤੁਰੀ ਜਾਂਦੀ ਆ ਹਨਾ।
ਹਾਂਜੀ ਹਾਂਜੀ ਹਾਂ।
ਤੇ ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ ਆ। ਬਾਈ ਕਿਹੜਾ ਸੂਆ ਸੂਈ ਵੀ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ। ਕਿੰਨੇ ਦਿਨ ਹੋਇਆ ਬਾਈ ਸੂਈ ਨੂੰ?
ਸੂਈ ਨੂੰ ਬਾਈ ਜੀ 8 ਦਿਨ ਹੋ ਗਏ ਇਹਦੇ।
8 ਦਿਨ। ਮਗਰ ਕੀ ਆ ਗਿਆ ਪ੍ਰਗਟ ਵੀਰੇ?
ਮਗਰ ਇਹਦੇ ਕੱਟੀ ਆ ਗਈ ਜੀ।
ਤੇ ਰੈਡੀ ਕਿੰਨਾ ਅੱਜ?
ਰੈਡੀ ਇਹਦੇ ਥੱਲੇ 17 ਕਿਲੋ ਆਈ ਕੰਡੇ ਵਾਲਾ ਜਮਾ ਰੈਡੀ।
ਮਿਲਣ ਵਾਲਾ?
ਮੈਂ ਕਿਹਾ ਜੀ ਮਿਣਨ ਵਾਲਾ ਦੋ ਟਾਈਮ।
ਤੇ ਅੱਗੇ ਪਿੱਛੇ ਦਾ ਹਵਾਨਾ ਹਨਾ, ਥੱਬੇ ਹੀ ਚੱਕੀ ਫਿਰਦੀ ਆ।
ਹਾਂਜੀ ਹਾਂ, 20 ਲੀਟਰ ਖੁੱਲਾ ਕਰ ਦੂ ਜੀ ਇਹ।
ਪੰਜਾਬੀ ਚ ਕਹਿ ਲਈਏ ਤਾਂ ਢੋਲ ਹੀ ਬੰਨੀ ਫਿਰਦੀ ਆ ਹਨਾ।
ਹਾਂਜੀ ਹਾਂਜੀ।
ਤੇ ਬਾਈ ਕੀ ਰੇਟ ਆ ਗਿਆ ਪ੍ਰਗਟ ਦਾ?
ਰੇਟ ਫੋਨ ਤੇ ਹੋ ਜੂ ਜੀ ਇਹਦਾ।
ਜਾਇਜ਼ ਹੋ ਜਾਮਾ।
ਹਾਂਜੀ ਹਾਂ, ਜਾਇਜ਼ ਹੀ ਕਰਾਂਗੇ ਆਪਾਂ।
ਤੇ ਧਾਰਾ ਧੁਰਾਂ ਦੀ ਓਕੇ ਆ?
ਮੈਂ ਕਿਹਾ ਜੀ ਤਸੱਲੀ ਆ, ਦੋ ਟਾਈਮ ਚਾਰ ਟਾਈਮ ਜਦੋਂ ਮਰਜ਼ੀ ਬੰਦਾ ਤਸੱਲੀ ਕਰ ਸਕਦਾ ਮਗਰ ਕੱਟੀ ਆ ਗਈ ਜੀ ਇਹਦੇ।
ਤੇ ਮਗਰ ਕੀ ਆ ਗਿਆ ਵੀਰੇ ਇਹਦੇ? ਮਗਰ ਆ ਗਈ ਕੱਟੀ ਆ। ਦੇਖੋ ਜੀ, ਥਣ ਲੇਵਾ ਇੱਕ ਨੰਬਰ, ਵੱਡੇ ਸਾਈਜ਼ ਦੀ ਝੋਟੀ ਆ ਗਈ, ਕੱਦ ਕਾਠ ਦੀ ਇੱਕ ਨੰਬਰ, ਤੇ ਅੱਗੇ ਪਿੱਛੇ ਦਾ ਹਵਾਨਾ ਆਪਾਂ ਕਹਿ ਸਕਦੇ ਹਾਂ ਹਨਾ।
ਹਾਂਜੀ ਹਾਂ।
ਮੁੱਲ ਜਾਇਜ਼ ਹੀ ਹੋ ਬਾਈ?
ਹਾਂ ਜੀ, ਜਾਇਜ਼ ਕਰਾਂਗੇ ਮੁੱਲ, ਕੋਈ ਨਹੀਂ।
ਤੇ ਅੱਗੇ ਵੀਰੇ 2 ਨੰਬਰ ਝੋਟੀ ਆ ਗਈ ਫੇਰ, ਇਹਨੂੰ ਵੀ ਖੋਲ ਲਓ। ਤੇ ਚੰਗੀ ਤੇ ਚੰਗੀ ਬਰੀਡ ਦੇ ਵਿੱਚ, ਚੰਗੇ ਕੱਦ ਚ ਹਨਾ।
ਹਾਂਜੀ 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 ਹਾਂ।
ਤੇ ਮਗਰ ਵੀਰ ਕੀ ਦੇ?
ਮਗਰ ਕੱਟੀ ਆ ਜੀ ਇਹਦੇ।
ਤੇ ਵੀਰ ਪ੍ਰਗਟ ਕਿੰਨਾ ਦੁੱਧ ਆ ਰੈਡੀ ਜਮਾ?
ਦੁੱਧ ਇਹਦੇ ਥੱਲੇ ਜੀ 14 ਲੀਟਰ ਰੈਡੀ ਆਈ ਜਮਾ, ਚੌਥਾ ਦਿਨ ਸੂਈ ਨੂੰ ਹੋਇਆ ਜੀ।
ਤੇ ਕੱਲਾ ਕੱਲਾ ਥਣ ਹਨਾ।
ਹਾਂਜੀ ਹਾਂ, ਚੌਥਾ ਦਿਨ ਸੂਈ ਨੂੰ ਆਈ, ਬੌਲਾ ਰੈਡੀ ਆਈ 14 ਲੀਟਰ।
ਤੇ ਹਾਈਐਸਟ ਕਿੱਥੋਂ ਤੱਕ ਵੀਰ ਪ੍ਰਗਟ ਜਾਊਗੀ?
ਇਹ ਖੁੱਲੇ ਹੀ ਵਗ ਜੂ ਜੀ, 18 ਲੀਟਰ ਖੁੱਲੇ ਹੀ ਜਮਾ।
ਵਜਨ ਵੁਜਨ ਤੇ ਚੜਾਈ ਚੜੂਈ ਹਨਾ ਬਾਈ।
ਹਾਂਜੀ ਹਾਂ ਹਾਂਜੀ ਹਾਂ।
ਤੇ ਫਿਰ ਛੱਡਦੀ ਆ ਕਿੱਲੇ ਵਰਗੇ ਥਣ।
ਮੈਂ ਕਿਹਾ ਜੀ ਮੈਂ ਬਣਾ ਲੈਂਦੀ ਆ ਜਮਾ ਘੋਟਰਿਆਂ ਵਰਗੀ ਜੀ।
ਤੇ ਬਾਕੀ ਦਾ ਚਬਾਈ ਚਬੂਈ ਭੌਂਦੀ ਬੱਚਾ ਚੋਈ ਤੇ ਡਿਮਾਂਡ ਇਹਦੀ ਵੀ ਫੋਨ ਤੇ।
ਬਹੁਤ ਬਹੁਤ ਚੰਗੀ ਹੈ ਜੀ। ਹਾਂ ਹਾਂਜੀ, ਫੋਨ ਤੇ ਹੋ।
ਕਿੱਥੋਂ ਤੱਕ ਦੁੱਧ ਨੂੰ ਜਾਊਗੀ ਬਾਈ?
ਦੁੱਧ 18 ਲੀਟਰ ਖੁੱਲੇ ਹੀ ਪਾ ਦੂ ਬਾਈ। ਹਾਂ, ਜਿਹੜੀ ਅੱਜ ਚੌਥਾ ਦਿਨ ਹੋਇਆ ਜੀ, ਬੱਚੇ ਦਾ ਨਾੜੂਆ ਨਾਲ ਆ।
18 ਲੀਟਰ ਦੁੱਧ ਖੁੱਲਾ ਪਾ ਦੂ। ਓਕੇ, ਬੱਚਾ ਦੇਖੋ ਇਹ ਨਾੜੂਆ ਨਾਲ। ਮਗਰ ਕੀ ਆ ਗਿਆ ਵੀਰੇ?
ਹਾਂਜੀ ਹਾਂ, ਕੱਟੀ ਆਈ ਇਹਦੇ ਮਗਰ।
ਤੇ ਅੱਗੇ ਆ ਗਈ ਵੀਰੇ ਜਰਸੀ ਨਾਲ HF ਦਾ ਕ੍ਰਾਸ ਥੋੜਾ ਜਿਹਾ।
ਹਾਂਜੀ ਹਾਂ, ਇਹਨੂੰ ਰਹਿੰਦੇ ਆ ਜੀ ਇਹਦੇ 8 ਦਿਨ।
ਬਾ ਖੜੀ ਹੋਈ ਦਿਖਾ ਦੇ, ਖੜੀ ਰਹਿਣ।
ਆਹੀਂ ਦਿਖਾ ਦੇ, ਕੋਈ ਗੱਲ ਨੀ।
ਤੇ 8 ਦਿਨ। ਤੇ ਬਾਈ ਦੁੱਧ ਦਾ ਹਨਾ ਢੋਲ ਹੀ ਭਰ ਦੂ।
ਹਾਂਜੀ ਹਾਂ, ਦੁੱਧ ਤਾਂ ਇਹ ਬਾਈ ਡਰਮ ਭਰਿਆ ਕਰੂ ਸਿੱਧਾ ਜੀ ਸਾਹਮਣੇ ਵਾਲੇ ਬੰਦੇ ਕੋਲੇ ਵਗ ਜੀ।
ਓਕੇ, ਕੱਲਾ ਹੀ ਹਨਾ।
ਹਾਂਜੀ ਹਾਂ, ਕੱਲੀ।
ਤੇ ਕਿੱਥੋਂ ਕਿੱਥੇ ਦੁੱਧ ਕਹਿ ਕੇ ਦੇਵਾਂਗੇ?
ਦੁੱਧ ਤਾਂ ਆਪਾਂ 35 ਲੀਟਰ ਕਹਿ ਲਓ, 30 ਕਹਿ ਲਓ, ਆਪਾਂ ਤਾਂ 40 ਸੂਆ ਹੀ ਤੀਜਾ ਜੀ।
ਸੂਆ ਬਾਈ ਓਕੇ, ਤੇ ਮੁੱਲ ਇਹਦਾ ਵੀ ਫੋਨ ਤੇ।
ਹਾਂਜੀ ਹਾਂਜੀ।
ਤੇ ਅੱਗੇ ਵੀਰੇ ਆ ਗਈ ਐਚ ਐਫ ਬੱਚੇ, ਸੂਈ ਵੀ ਆ ਇਹ?
ਹਾਂਜੀ, ਇਹ ਸੂਈ ਵੀ 8 ਦਿਨਾਂ ਦੀ ਸੂਈ, 8 ਦਿਨਾਂ ਦੀ ਸੂਈ ਵੀ ਆ ਜੀ।
ਕਦੋਂ ਸੂਈ ਹੈ ਜੀ? ਕਿੰਨਾ ਦੁੱਧ ਰੈਡੀ ਆ?
ਦੁੱਧ ਇਹ ਹਲੇ 14 ਲੀਟਰ ਰੈਡੀ ਆ ਜੀ।
ਮੂੰਹੋਂ ਕਿਵੇਂ ਵੀਰੇ?
ਮੂੰਹੋਂ ਦੋ ਦੰਦ ਦੀ ਆ ਜੀ ਇਹ।
ਪਲੂਣੀ ਆ ਨਾ?
ਹਾਂਜੀ ਹਾਂਜੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਖੋਲੀ।
ਚੰਗੀ ਕਬੂਤਰ ਵਰਗੀ ਬੱਚੀ ਤੁਹਾਨੂੰ ਕਵਰ ਕਰਕੇ ਦਿੱਤੀ ਅੱਜ। ਤੇ ਦੁੱਧ ਬਾਈ ਕਿੱਥੋਂ ਕਿੱਥੇ ਕਰ ਜਾਊ ਬਰਗਟ?
ਦੁੱਧ 18 17 ਤਾਂ ਆਮ ਹੀ ਦੇ ਦੂ ਜੀ ਇਹ।
ਓਕੇ ਜੀ, ਤੇ ਮੁੱਲ ਇਹਦਾ ਵੀ ਫੋਨ ਤੇ।
ਹਾਂ, ਮੁੱਲ ਇਹਦਾ ਕਰਦਾ ਜੀ ਵੀਡੀਓ।
ਓਕੇ, ਕੀ ਰੇਟ ਆ ਗਿਆ ਬਾਈ? ਜਾਇਜ਼ ਹੀ ਦੱਸੇ।
ਰੇਟ ਬਸ ਜਾਇਜ਼ ਹੀ ਆ ਜੀ, 75,000 ਲੈਣ ਦੇਣੀ ਆ ਜੀ ਬਸ।
ਤੇ ਬੱਚੀ ਬੜੀ ਪਿਆਰੀ ਤੇ ਲਲਾਰੀ ਆ ਹਨਾ, ਕੰਨਾਂ ਕੁੰਨਾਂ ਦੀ ਚੰਗੀ।
ਹਾਂਜੀ ਹਾਂ, ਬਸ ਮਾਨ ਤਾਨ ਕਰਦਾ ਜੀ ਬੰਦੇ।
ਮਗਰ ਕੀ ਸੀ ਬਾਈ ਇਹਦੇ?
ਮਗਰ ਬੱਚਾ ਜੀ ਇਹਦੇ।
ਮਗਰ ਬੱਚਾ ਆ ਗਿਆ, ਮੁੱਲ 75,000।
ਹਾਂ,
ਕਿੰਨਾ ਬੋਲਾ ਹਾਜ਼ਰਾ?
ਬੌਲਾ ਜੀ 14 ਕਿਲੋ ਹਾਜ਼ਰ ਆਈ ਇਸ ਟਾਈਮ।
ਕਿੱਦੇ ਸੂਈ ਆ?
ਅੱਠਵਾਂ ਦਿਨ ਆਈ ਹੈ ਸੂਈ ਨੂੰ।
ਅੱਠਵਾਂ ਦਿਨ ਆ। ਤੇ ਅੱਗੇ ਬਾਈ ਆ ਜਾ ਇੱਧਰ।
ਹਾਂਜੀ ਹਾਂ।
ਅੱਗੇ ਬਾਈ ਜਿਹੜੀ ਵੈੜ ਆ ਗਈ, ਟੌਪ ਦੀ ਹੋਈ ਆ ਗਈ ਹਨਾ, ਪ੍ਰਗਟ
ਹਾਂਜੀ ਹਾਂ, ਇਹ ਜੀ ਪਹਿਲਾ ਸੂਆ ਆ, ਦੂਜਾ ਸੂਆ ਸੂੰਦੀ ਹੈ ਜੀ।
ਚਾਪੜ ਵਰਗੀ ਪਈ ਆ ਹਨਾ।
ਹਾਂਜੀ ਹਾਂ, ਬਹੁਤ ਸੋਹਣੀ ਬੱਚੀ ਆ।
ਤੇ ਵੀਰੇ ਕਿੰਨਾ ਕੁ ਦੁੱਧ ਕੱਢ ਦੂਗੇ?
ਦੁੱਧ ਤਾਂ ਜੀ ਇਹ 30 ਲੀਟਰ, 28 30 28 ਤਾਂ ਆਮ ਹੀ ਕੱਢ ਦੂ ਜੀ ਆਰਾਮ।
ਕਿੰਨੇ ਦਿਨ ਬਾਕੀ ਆ ਪ੍ਰਗਟ?
8 ਦਿਨ ਲਈ ਜੀ ਇਹ, 8 ਮਾਲਕਾਂ ਦੇ ਮੁਤਾਬਕ ਦੱਸਣ ਮੁਤਾਬਕ 8 ਦਿਨ ਲਊ ਜੀ ਇਹ ਖੁੱਲਾ।
ਓਕੇ, ਤੇ ਕੁਛ ਐਂ ਪਤਾ ਹੈਗਾ ਵੀ ਇਹਦੇ ਟੀਕਾ ਟੱਲਾ ਕਿਹੜਾ ਲੱਗਿਆ ਬਾਕੀ?
ਹਾਂਜੀ ਹਾਂ। ਟੀਕਾ ਇਹਦਾ ਆਪਾਂ ਨੂੰ ਰਿਕਾਰਡ ਬੰਦਿਆਂ ਨੇ ਦੇਣਾ, ਚੰਗਾ ਭਰਾ ਹੈ ਜੀ ਇਹ ਵੀ, ਅਸਾਂ ਦਾ ਜੀ ਉਹ ਦੇ ਦਾਂਗੇ ਆਪਾਂ ਬੰਦੇ ਨੂੰ ਜ਼ਰੂਰ।
ਓਕੇ, ਜਿਹੜਾ ਬੰਦਾ ਕੋਈ ਸੌਦਾ ਕਰੂ। ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ।
ਹਾਂਜੀ ਹਾਂ, ਖੋਲ ਕੇ ਦੋ।
ਚੰਗੀ ਤੇ ਵੱਡੇ ਕੱਦ ਕਾਠ ਦੀ, ਵੱਡੇ ਵਜਨ ਦੇ ਵਿੱਚ ਆ ਗਈ ਤੇ ਚੰਗੇ ਕੱਦ ਕਾਠ ਦੇ ਵਿੱਚ ਆ ਗਈ। ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ। ਤੇ ਬਾਈ ਬਰੀਡ ਬਰੂਡ ਦੀ ਭੋਰਾ ਵੀ ਕਮੀ ਨਹੀਂ ਹਨਾ?
ਹਾਂਜੀ ਹਾਂ, ਬਹੁਤ ਬਰੀਡ ਆ ਜੀ।
ਫੁੱਲ ਬਰੀਡ, ਫੁੱਲ ਕੱਦ, ਫੁੱਲ।
ਸਨੋਮੈਨ ਦੀ ਆ ਜੀ ਇਹ।
ਓਕੇ, ਸਲੋਮੈਨ ਦੀ ਆ ਗਈ।
ਹਾਂਜੀ ਹਾਂ, ਇੱਧਰ ਤੋਰਾ ਤੋਂ
ਤੇ ਤੋਰ ਲਓ ਭਾਵੇਂ ਇੱਧਰ ਤੋਰ ਲਓ, ਭਾਵੇਂ ਤੋਰ ਲਓ ਇੱਧਰ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਸਨੋਮੈਨ ਦੀ ਆਪ ਆ। ਤੇ ਅੱਗੇ ਜਿਹੜਾ ਬੱਸ ਮੋੜ ਲਿਓ ਜੀ, ਲੱਗਿਆ ਵਾ ਉਹ ਵੀ ਦੱਸ ਦੇਣਗੇ। ਤੇ ਬਾਈ ਇਹਦਾ ਮੁੱਲ
ਮੁੱਲ ਫੋਨ ਤੇ ਕਰਾਂਗੇ ਜੀ ਇਹਦਾ।
ਜਾਇਜ਼ ਹੋਊ ਜਮਾ?
ਹਾਂਜੀ ਹਾਂ, ਬਹੁਤ ਜਾਨਦਾਰ ਬੱਸੀ ਆ ਜੀ।
ਓਕੇ, ਤੇ ਅੱਖਾਂ ਉੱਖਾਂ ਦੀ ਕੁਆਲਿਟੀ ਹੈ ਨਾ, ਜਾਨਦਾਰ ਤੇ ਸ਼ਾਨਦਾਰ ਆਪਾਂ ਬੈਡ ਨੂੰ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਤੇ ਹੁਣ ਵੀਰੇ ਅੱਗੇ ਫੇਰ ਆ ਗਈ ਵੱਡੇ ਕੱਦ ਕਾਠ ਦੀ, ਸੂਆ ਕਿਹੜਾ ਤੇ ਚੰਗੀ ਆ ਗਈ, ਸੂਣ ਵਾਲੀ ਕਿ ਸੂਈ ਵੀ ਆ?
ਬਾਈ ਸੂਆ ਇਹਦਾ ਦੂਜਾ ਜੀ, ਦਿਨ ਇਹਦੇ ਰਹਿੰਦੇ ਆ ਜੀ ਮੰਨ ਲਓ 4 ਤੇ 5 ਦਿਨ ਹਜੇ ਪੈਂਡਿੰਗ ਆ ਜੀ ਇਹਦੇ।
ਤੇ ਲੇਵੇ ਦੀ ਚੜਾਈ ਚੜੂਈ ਹੈ ਨਾ,
ਬਹੁਤ ਆਈ, ਬਹੁਤ ਦੇਖੋ ਫੋਟਾਂ ਨੂੰ ਪੈਂਦਾ ਜੀ ਲੇਵਾ, ਢਿੱਲਾ ਢੁੱਲਾ ਬਹੁਤ ਨੇ ਦੇਖੋ।
ਪੇਟਾ ਪੂਟਾ ਮੈਂ ਕਹਿੰਦਾ। ਆਹ ਦੇਖੋ ਜੀ,
ਹਾਂਜੀ,
ਆਹ ਦੇਖੋ ਜੀ, ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਤੇ ਜਿਵੇਂ ਅਖਬਾਰ ਦੇ ਵਿੱਚ ਖਬਰ ਹੁੰਦੀ ਹੈ, ਕੱਲੀ ਕੱਲੀ ਨਾੜ ਹੈ ਨਾ, ਮੋੜ ਲਿਓ ਜੀ, ਦਿਖਾਈ ਦਿੰਦੀ ਹੈ ਨਾ।
ਮੋੜ ਲਓ। ਹਾਂਜੀ ਹਾਂਜੀ।
ਤੇ ਬਾਈ ਕਿੱਥੋਂ ਕਿਤੇ ਕਰ ਦੁੱਧ ਨੂੰ ਜਾਊ?
ਦੁੱਧ ਤਾਂ ਜੀ ਇਹ 30 ਲੀਟਰ ਤੋਂ ਸਟਾਰਟਿੰਗ ਹੋਊਗੀ ਜੀ।
ਸਟਾਰਟਿੰਗ ਹੋਊਗੀ ਹਨਾ।
ਹਾਂਜੀ।
ਤੇ ਇਹੋ ਜਿਹੀਆਂ ਬਹਿਣਾ ਦੁੱਧ ਕਿਹੜਾ ਤੀਜਾ ਸੂਆ ਸੂੰਦੀ ਹੈ ਬਾਈ?
ਨਹੀਂ, ਦੂਜਾ ਸੂਆ ਜੀ, ਪਿਓਰ ਦੂਜਾ ਜੀ।
ਦੂਜਾ, ਓਕੇ ਜੀ। ਤੇ ਫੇਸ ਫੂਸ ਦੀ ਕੁਆਲਿਟੀ ਹੱਸਦੀ ਆ ਹਨਾ ਮੂੰਹ ਤੋਂ।
ਹਾਂਜੀ ਹਾਂਜੀ।
ਤੇ ਅੱਗੇ ਵੀਰੇ ਸੂਈ ਸਵਾਈ ਆ ਫਿਰ?
ਹਾਂ, ਸੂਈ ਸਵਾਈ ਆ ਜੀ।
ਓਕੇ, ਇਹ ਵੀ ਚੰਗੀ ਆ ਗਈ ਹਨਾ, ਸੂਈ ਸਵਾਈ ਵਹਿੜ ਆ ਗਈ ਜੀ, ਵੱਡੇ ਕੱਦ ਕਾਠ ਦੀ ਆ ਗਈ। ਅੱਗੇ ਵੀਰੇ, ਅੱਗੇ ਜਿਹੜੀ ਬੱਚੀ ਆਪਾਂ ਦੇਖੀ ਨੇ, ਇਹ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਏ ਜੀ ਇਹ।
ਪਹਿਲਾ ਸੂਆ, ਮਗਰ ਕੀ ਆ ਗਿਆ ਵੀਰੇ?
ਮਗਰ ਬੱਚਾ ਜੀ ਇਹਦੇ।
ਤੇ ਬਚਰੂ ਸਾਰੀਆਂ ਦੇ ਕੱਲੀ ਕੱਲੀ ਦੇ ਤੁਸੀਂ ਭਾਵੇਂ ਦਿਖਾ ਵੀ ਦੇਵਾਂ ਮਗਰੋਂ ਵੀ।
ਹਾਂਜੀ ਹਾਂ, ਇਹਨੂੰ ਚੌਥਾ ਦਿਨ ਅੱਜ ਸੂਈ ਨੂੰ ਆਇਆ ਜੀ।
ਕਿਹੜਾ ਜੇਰ ਜੱਪੇ ਦੀ ਕੰਪਲੀਟ ਆ ਬਾਈ?
ਬੱਚੂ ਇਹਦਾ ਕੰਪਲੀਟ ਆਈ ਜਮਾ, ਓਕੇ ਆਈ।
ਓਕੇ ਜੀ, ਤੇ ਕਿੰਨਾ ਕੁ ਬੋਲਾ ਹਾਜ਼ਰ ਆ ਵੀਰ?
ਬੌਲਾ 20 ਲੀਟਰ ਹਾਜ਼ਰ ਆਈ ਜਮਾ ਸਹੀ ਕੰਡੇ ਵਾਲਾ।
ਓਕੇ, ਬੋਲਾ 20 ਲੀਟਰ ਹਾਜ਼ਰ ਤੇ ਬੱਚੇ ਨੂੰ ਜ਼ਰੂਰ ਜਾਊਗੀ ਜੀ।
ਹਾਂਜੀ ਹਾਂ।
ਆਹ ਦੇਖੋ, ਬੱਚੇ ਤੇ ਲੈ ਚਲੋ। ਆਹ ਬੱਚਾ ਵੀਰੇ, ਮੋੜ ਲਿਓ ਜੀ।
ਹਾਂਜੀ ਹਾਂਜੀ, ਆਹ ਬੱਚਾ ਜੀ।
ਚੰਗੇ ਥਣ ਹਵਾਨੇ ਦੀ ਆ ਗਈ। ਤੇ ਦੁੱਧ ਬਾਈ ਕਿੰਨਾ ਬੋਲਾ ਹੁਣ?
ਦੁੱਧ 20 ਲੀਟਰ ਹਾਜ਼ਰ ਆਈ।
ਤੇ ਕਿੱਥੋਂ ਕਿੱਥੇ ਜਾਊਗੀ ਬਾਈ?
30 ਲੀਟਰ ਖੁੱਲ੍ਹਾ ਹੀ ਪਾ ਦੂ ਜੀ।
ਤੇ ਬਾਕੀ ਦੇ ਕੱਦ ਕਾਠ ਮੋਢੇ ਜਿੱਡੀ ਉੱਚੀ ਕਹਿ ਸਕਦੇ ਆ ਹਨਾ।
ਹਾਂਜੀ ਹਾਂ।
ਤੇ ਇਹਦਾ ਵੀ ਫਿਰ ਫੋਨ ਤੇ।
ਹਾਂ, ਫੋਨ ਤੇ ਕਰਾਂਗੇ।
ਓਕੇ, ਅੱਗੇ ਵੀਰੇ ਵਰਗ ਢਾਹ ਬੈਠ ਦੇਖੀ ਜਾਂਦੇ ਆਪਾਂ, ਇਹ ਕਿਹੜਾ ਸੂਆ?
ਹਾਂਜੀ। ਇਹ ਸੂਆ ਜੀ ਪਹਿਲਾ ਜੀ।
ਪਹਿਲਾ ਸੂਆ ਇਹ ਸੂਗੀ, ਫਿਰ ਸਿਲੈਕਸ਼ਨ ਪਹਿਲੇ ਦੂਜੇ ਦੀ ਹੋਈ ਆ ਹੈ।
ਹਾਂਜੀ ਹਾਂ। ਹਾਂਜੀ ਹਾਂਜੀ, ਆਪਾਂ ਲੈਂਦੇ ਨਹੀਂ ਵੱਡੀ ਵੜ।
ਓਕੇ, ਤੇ ਥਣ ਲੇਵੇ ਦੀ ਬੜੀ ਸਾਫ ਆ। ਤੇ ਮਗਰ ਕੀ ਆ ਵੀਰੇ?
ਮਗਰ ਇਹਦੇ ਬੱਚੀ ਆ ਜੀ, ਆਹ ਖੜੀ ਆ ਜੀ।
ਆਹ ਬੱਚੀ ਜਿਹੜੀ ਕੋਲੇ ਖੜੀ ਆ।
ਹਾਂਜੀ, ਆਹ ਦੇਖੋ ਜੀ ਇੱਧਰ।
ਓਕੇ ਜੀ, ਓਕੇ ਜੀ। ਆ ਬਲੈਕ ਕਲਰ ਹੂੰ, ਤੇ ਨਾੜੂਆ ਨੂੜੂਆ ਨਾਲ ਹਨਾ?
ਹਾਂਜੀ, ਦਿਖਾ ਦਿਓ।
ਬਹੁਤ ਚੰਗੀ ਵੱਛੀ ਆ ਯਾਰ ਹਨਾ?
ਹਾਂਜੀ ਹਾਂ, ਨਾਲ ਹੀ। ਹਾਂਜੀ, ਸਵੇਰੀ ਸੂਈ ਆ ਜੀ ਅੱਜ।
ਸਵੇਰੇ ਸੂਈ ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਅੱਜ?
ਬੋਲਾ ਜੀ 12 ਕੁ ਲੀਟਰ ਮੰਨ ਲਓ, ਦੋਨੇ ਟਾਈਮਾਂ ਦਾ 6 ਲੀਟਰ ਹੁਣ ਕੱਢਿਆ ਜੀ।
ਭਲਾ ਭੁਲਾ ਤੋਂ ਜੋ ਸਾਫ ਹੋ ਗਈ, ਕਿੱਥੋਂ ਤੱਕ ਦੁੱਧ ਨੂੰ ਜਾਊ ਬਾਈ ਯਾਰ?
ਹਾਂਜੀ ਹਾਂ, ਦੁੱਧ 25 ਲੀਟਰ ਖੁੱਲਾ ਪਾ ਦੂ ਜੀ।
ਬਾਕੀ ਦਾ ਬਰੀਡ ਕੁਆਲਿਟੀ ਬਹੁਤ ਆ ਹਨਾ।
ਬਹੁਤ ਆ ਜੀ, ਬਹੁਤ ਆ।
ਥਣ ਲੇਵੇ ਦੀ ਪੂਰੀ ਸਾਫ ਜੀ, ਬਰੀਡ ਕੁਆਲਿਟੀ ਫੁੱਲ। ਆਹ ਦੇਖੋ ਜੀ। ਜਰਾ ਅਸਲ ਜਾਤ ਆ ਹਨਾ ਜਮਾ।
ਹਾਂਜੀ ਹਾਂਜੀ, ਪਿਓਰ ਜੀ,
ਮੋੜ ਲਿਓ ਵੀਰੇ। ਆਹ ਦੇਖੋ ਜੀ, ਤੇ ਕੱਲਾ ਕੱਲਾ ਥਣ, ਚਾਰ ਹੀ ਥਣ ਸਪੇਸ ਤੇ।
ਬਹੁਤ ਚੰਗੇ ਜੀ।
ਕਿੰਨਾ ਦੁੱਧ ਬਾਈ ਹਾਈਐਸਟ ਜਾਊਗੀ?
25 ਲੀਟਰ ਦਾ ਖੁੱਲਾ ਹੀ ਪਾ ਦੂ ਜੀ ਇਹ ਜਮਾ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਚੰਗੀ
ਜਾਣੀ ਦੀ ਜੇ ਕੋਈ ਚੰਗੇ ਸਾਂਭ ਸਮਾਈ ਵਾਲਾ ਲੈ ਗਿਆ ਤਾਂ ਵੱਧ ਵੀ ਪਾ ਸਕਦੀ ਹੈ 25 ਦਾ, ਨੂੰ ਗੱਲ ਹੀ ਕੁਛ ਨਹੀਂ ਜੀ।
ਭਲਾ ਭੁਲਾ ਤੋਂ ਸਾਫ ਹੋ ਕੇ ਤੇ ਥਣ ਹੱਥੀ ਚਵਾਈ ਵਾਲਾ ਹਨਾ।
ਹੱਥੀ ਸਫਾਈ ਵਾਲਾ ਜੀ।
ਤੇ ਰੇਟ ਬਾਈ
ਰੇਟ ਇਹਦਾ ਜੀ ਬਸ ਲੈਣ ਦੇਣੀ ਆ ਜੀ, 1,15,000 ਰੁਪਇਆ ਲੈਣ ਦੇਣੀ ਹੈ।
ਮਾਨਤਾਨ ਵਿੱਚੋਂ।
ਬਾ ਮਾਨ ਤਾਨ ਕਰਦਾ ਜੀ ਕੋਈ ਵਧੀਆ।
ਓਕੇ ਜੀ। ਨਗ ਸੀ ਭਰਾ ਕੋਲੇ ਜਿੰਨੇ ਵੀ ਸਾਰਿਆਂ ਦੀ ਤੁਹਾਨੂੰ ਚੈਕਿੰਗ ਕਰਾਤੀ ਆ, ਕੱਲਾ ਕੱਲਾ ਨਗ ਤੁਸੀਂ ਦੱਸ ਕੇ ਸੌਦਾ ਕਰ ਲੈਣਾ। ਝੋਟੀਆਂ ਵੀ ਪੂਰੀਆਂ ਟੌਪ ਦੀਆਂ ਤੇ ਬੋਇਡਾਂ ਵੀ ਪੂਰੀਆਂ ਟੌਪ ਦੀਆਂ, ਕੱਲੀ ਕੱਲੀ ਤੁਸੀਂ ਦੱਸ ਕੇ ਜਾਣਕਾਰੀ ਲੈ ਲੈਣੀ ਹੈ ਜੀ। ਪਿੰਡ ਮੌੜ ਨਾਭਾ ਜੀ। ਨੰਬਰ ਬੋਲੀ ਬਾਈ ਪਰ।
79737 ਜੀ, 91865 ਜੀ।
99865। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ Dhillon dairy Farm ਵੱਲੋਂ ਧੰਨਵਾਦ ਜੀ।